ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਵਾਰ ਇੱਕ ਆਦਮੀ ਟ੍ਰੇਨ ਦੇ ਵਿੱਚ ਸਫ਼ਰ ਕਰ ਰਿਹਾ ਸੀ। ਉਸਨੇ ਸਿਰ ਉੱਤੇ ਕਾਫੀ ਭਾਰਾ ਬੈਗ ਚੁੱਕਿਆ ਹੋਇਆ ਸੀ। ਆਸੇ-ਪਾਸੇ ਬੈਠੇ ਲੋਕ ਉਸ ਵੱਲ ਦੇਖ ਕੇ ਹੱਸ ਰਹੇ ਸਨ। ਕਾਫੀ ਸਮੇਂ ਬਾਅਦ ਇੱਕ ਬਜ਼ੁਰਗ ਇਸ ਆਦਮੀ ਨੂੰ ਆਖਣ ਲੱਗਾ, ਪੁੱਤਰ, ਤੂੰ ਇੰਨਾ ਭਾਰੀ ਬੈਗ ਸਿਰ ਤੇ ਕਿਉਂ ਰੱਖ ਕੇ ਬੈਠਾ ਹੈ? ਨੀਚੇ ਜਗ੍ਹਾ ਖਾਲੀ ਹੈ, ਇਸ ਬੈਗ ਨੂੰ ਸੀਟ ਨੀਚੇ ਰੱਖ ਦੇ। ਇਹ ਆਦਮੀ ਆਖਣ ਲੱਗਾ, ਜੀ ਨਹੀਂ, ਮੈਂ ਠੀਕ ਹਾਂ। ਇਹ ਟ੍ਰੇਨ ਤਾਂ ਪਹਿਲਾਂ ਤੋਂ ਹੀ ਬਹੁਤ ਲੋਕਾਂ ਦਾ ਭਾਰ ਅਤੇ ਉਹਨਾਂ ਦੇ ਸਮਾਨ ਦਾ ਭਾਰ ਖਿੱਚ ਕੇ ਲੈ ਕੇ ਜਾ ਰਹੀ ਹੈ। ਜੇ ਮੈਂ ਬੈਗ ਨੀਚੇ ਰੱਖ ਦਿੱਤਾ, ਭਾਰ ਹੋਰ ਵੱਧ ਜਾਵੇਗਾ। ਦੋਸਤੋ, ਇਹੀ ਹਾਲ ਸਾਡਾ ਹੈ। ਸਾਨੂੰ ਲੱਗਦਾ ਹੈ ਕਿ ਸਭ ਕੁਝ ਸਾਡੇ ਕਰਕੇ ਹੀ ਚੱਲ ਰਿਹਾ ਹੈ। ਜੋ ਵੀ ਸਾਡੇ ਆਲੇ ਦੁਆਲੇ ਹੋ ਰਿਹਾ ਹੈ, ਅਸੀਂ ਹੀ ਉਹ ਸਾਰਾ ਕੁਝ ਕਰ ਰਹੇ ਹਾਂ। ਅਸੀਂ ਹੀ ਜ਼ਿੰਮੇਵਾਰੀ ਚੁੱਕੀ ਫਿਰਦੇ ਹਾਂ ਸਭ ਚੀਜ਼ਾਂ ਦੀ, ਜਦਕਿ ਸੱਚਾਈ ਕੁਝ ਹੋਰ ਹੈ। ਧੰਨਵਾਦ।